ਬਾਈ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਕਾਲਾ ਕਮੈਂਟੇਟਰ ਬੀਰੋਕੇ ਤੇ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਸ਼ਹਿਰ, ਜ਼ਿਲ੍ਹਾ ਪਟਿਆਲਾ। ਬਹੁਤ ਵਧੀਆ ਕਬੱਡੀ ਕੱਪ ਆ ਤੇ ਕਰਾਉਣੇ ਤੁਹਾਡੀਆਂ ਗੱਲਾਂ ਬਾਤਾਂ ਪਲੇਅਰਾਂ ਦੇ ਨਾਲ। ਜਿੰਨੀ ਕੋਈ ਅਸੀਂ ਗੱਲ ਕਰਾਵਾਂਗੇ, ਕਈ ਪਲੇਅਰ ਬਾਈ ਕਿਸੇ ਕੋਲ ਟਾਈਮ ਨਹੀਂ ਹੁੰਦਾ ਨਾ, ਪੂਰਾ ਪੂਰਾ ਟਾਈਮ ਹੁੰਦਾ, ਕਈ ਵਾਰ ਮੈਚ ਖੇਡਣਾ ਹੁੰਦਾ, ਕਈ ਵਾਰ ਮੈਚ ਖੇਡ ਕੇ ਹਾਰ ਕੇ ਆ ਜਾਂਦੇ ਆ ਪਲੇਅਰ, ਉਹਨਾਂ ਦਾ ਮੂਡ ਆਫ ਵੀ ਹੋ ਜਾਂਦਾ ਕਈ ਵਾਰ ਇੱਕ ਦੋ ਨੰਬਰਾਂ ਤੇ ਜਿੱਤਾ ਰਹੇ। ਤੇ ਥੋੜੇ ਬੰਦੇ ਗਲਤ ਕਮੈਂਟ ਕਰਦੇ ਬਈ, ਕਮੈਂਟ ਨਾ ਕਰਿਆ ਕਰੋ ਇਦਾਂ। ਤੇ ਜਿੰਨਾ ਕੁ ਸਾਡੇ ਕੋਲ ਟਾਈਮ ਹੁੰਦਾ ਅਸੀਂ ਕੱਢ ਲੈਂਦੇ ਹਾਂ ਨਾ, ਕਿਉਂ ਦੀਪ ਬਾਈ? ਕਈ ਵਾਰ ਪਲੇਅਰ ਬਾਈ ਆਉਂਦੇ ਨਹੀਂ, ਸੰਗਦੇ ਬਹੁਤ ਆ ਬਾਈ।
ਹਾਂਜੀ, ਹਾਂਜੀ।
ਅਸੀਂ ਘੰਟਾ ਘੰਟਾ ਗੱਡੀ ਕੋਲੇ ਖੜੇ ਰਹਿਣਾ, ਆਉਂਦੇ ਨਹੀਂ ਕਿ ਸੰਗਦੇ ਨੇ, ਦੱਸ ਕੀ ਕਰੀਏ।
ਸਹੀ ਗੱਲ।
ਤੇ ਐਂਡ ਤੱਕ ਦੇਖੋ ਵਲੌਗ ਨੂੰ, ਚੈਨਲ ਕਰ ਲਓ ਸਬਸਕ੍ਰਾਈਬਰ, ਜੁੜੇ ਰਹੋ ਪਾਤੜਾਂ ਦੇ ਮੇਲੇ ਦੇ ਨਾਲ।
ਆ ਲਓ ਜੀ, ਬਹਾਦਰ ਆਪਣਾ ਦੁੱਲੋ ਵਾਲੀ ਆਇਆ ਹੋਇਆ। 16 ਤਰੀਕ ਨੂੰ ਇਹਦੇ ਪਿੰਡ ਕ੍ਰਿਕਟ ਦਾ ਮੇਲਾ ਤੇ ਪਹੁੰਚਿਓ ਸਾਰੇ। ਤੇ ਇਧਰ ਕੁਲਵੀਰ ਜਟਾਣਾ, ਇਧਰ ਬਾਈ ਵਿੱਕੀ ਹਰੀਕੇ ਵਾਲਾ। ਬਾਈ ਕੀ ਹਾਲ ਹੈ? ਹੈਂ? ਤੇਰੇ ਕੋਲ ਤਾਂ ਮੈਂ ਛੋਟਾ ਜਿਹਾ ਲੱਗਦਾ, ਮੈਂ ਉੱਤੇ ਕਰਨਾ ਪੈਣਾ। ਬਾਈ ਕੀ ਹਾਲ ਚਾਲ, ਠੀਕ ਆ?
ਮੇਰੇ ਦੇ ਨਾਲ ਲਾ ਤੂੰ ਕੈਮਰਾ ਮੇਰਾ ਭਰਾ।
ਬਾਈ ਤੇ
ਤਾਂ ਨਹੀਂ ਹੋਇਆ ਬੈਠਾ ਕਿਤੇ ਇਹ?
ਨਾ, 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 ਵਲੌਗ ਬਣਾਉਣੇ ਆ ਬਾਈ ਆਪਾਂ। ਤੇ ਅੱਜ ਕਿਹੜੇ ਕਲੱਬ 'ਚ ਖੇਡ ਰਹੇ ਹੋ ਬਾਈ?
ਅੱਜ ਅਸੀਂ ਖੇਡਦੇ ਆ ਜੰਗੀਆਣੇ 'ਚ।
ਜੰਗੀਆਣੇ 'ਚ। ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਤੁਹਾਡਾ ਪਿੰਡ?
ਮੇਰਾ ਪੈਂਦਾ ਜੀ ਮੁਕਤਸਰ ਜ਼ਿਲ੍ਹੇ 'ਚ।
ਮੁਕਤਸਰ ਜ਼ਿਲ੍ਹੇ 'ਚ? ਠੀਕ ਹੈ, ਠੀਕ ਹੈ।
ਬਹੁਤ ਆ ਬਸ।
ਬਹਾਦਰ ਸੰਗਦਾ ਯਾਰ ਬੰਦਾ ਨਾ।
ਨਾ, ਇਹ ਪਲੇਅਰ ਜਿਹੜੇ ਬੋਲਦੇ ਨਹੀਂ ਹੁੰਦੇ, ਨਰਮ ਹੁੰਦੇ।
ਕੁਲਵੀਰ ਜਟਾਣਾ ਉਰੇ ਤਾਂ, ਉਰੇ ਤਾਂ।
ਲਾਲ ਸ਼ਮਸ਼ੇਰ ਸੂਬੇਦਾਰ ਰਾਮ ਸਿੰਘ ਪੰਚ, ਉਹ ਵੀ ਸਾਡੇ ਦਰਮਿਆਨ ਪੁੱਜੇ, ਉਹਨਾਂ ਦਾ ਧੰਨਵਾਦ ਹੈ। ਤੇ ਅਗਲੇ ਬੁਲਾਰੇ ਰਾਮਫਲ ਰਾਜ ਲਹਿਰੀ। ਬਹੁਤ ਲੰਮੇ ਸਮੇਂ ਤੋਂ ਬਾਅਦ ਦਰਸ਼ਨ ਹੋਏ, ਭਰਾ ਦੇ ਧੰਨਵਾਦ ਹੈ। ਬਾਈ ਜੀ, ਅਗਲੀਆਂ ਟੀਮਾਂ ਕਹਿ ਸਾਹਿਬ।
ਮੇਰੀ ਬੇਨਤੀ ਹੈ ਜੀ, ਬਾਪੁਰ ਤੇ ਧਨੌਰੀ, ਬਾਪੁਰ ਤੇ ਧਨੌਰੀ ਦੋਨੇ ਟੀਮਾਂ ਆ ਜਾਣ ਨਾਲ ਹੀ।
ਦਾ ਸਾਡੇ ਵੀਰ ਦਾ, ਕਹਿੰਦੇ ਪਾਤੜਾਂ ਦਾ, ਬੱਬੀ ਬਾਂਸਲ ਹੋਣਾਂ ਦਾ ਸਤਿਕਾਰ ਆ ਸਾਰੇ ਵੀਰਾਂ ਦਾ।
ਉਧਰ ਸੁਲਤਾਨ ਵੀਰੇ ਦੇ ਨਾਲ ਬਰਾੜ ਵੀ ਪੁੱਜਿਆ, ਹਰਜਿੰਦਰ ਬਰਾੜ, ਸਕਾਈ ਵੀਲ ਇੰਸਟੀਚਿਊਟ ਭਾਦਸੋਂ ਵਾਲਾ ਵੀਰ ਹੈ ਸਾਡਾ। ਦੁਨੀਆ ਦੇ ਸਟਾਰ ਖੇਡ ਮੈਦਾਨ ਦੇ ਵਿੱਚ ਪੁੱਜ ਗਏ ਹੈ।
ਸੁਨੀਲ ਧਾਨ ਸਾਹਿਬ ਭੋਲਾ ਜੀਂਦ ਵਾਲਾ। ਕੱਲ ਫੋਰ ਜਿੱਤਿਆ ਮੁੰਡਾ ਬਾਈ।
ਦਰਸ਼ਨ ਕੈਨੇਡਾ ਔਰ ਪਾਲੀ ਸਪੇਨ।
ਤੇ ਚੱਠਿਆਂ ਵਾਲਾ ਆ ਗਿਆ।
ਔਰ ਸਾਡੇ ਜਗਦੀਸ਼ ਸਰਪੰਚ।
ਦੇਖ ਸਕਦੇ ਹੋ, ਟੌਪ ਟੌਪ ਦੇ ਖਿਡਾਰੀ ਪਹੁੰਚੇ ਨੇ ਅੱਜ।
ਵੱਡਾ ਯੋਗਦਾਨ ਹੈ, ਸੁੱਖੀ ਆਸਟ੍ਰੇਲੀਆ, ਮਨਦੀਪ ਕੈਨੇਡਾ, ਰਾਮਨ ਆਸਟ੍ਰੇਲੀਆ।
ਬਹੁਤ ਤਗੜਾ ਲੱਗਿਆ ਮੈਚ ਬਾਈ।
ਕੈਨੇਡਾ, ਸਿਮਰਨ ਯੂਕੇ, ਸਤਿੰਦਰ USA, ਇਹਨਾਂ ਭਰਾਵਾਂ ਨੇ ਵੀ, ਹਰਬੰਸ USA ਹੋਣਾਂ ਦਾ, ਰਾਮ ਬਾਂਸਲ USA, ਉਹਨਾਂ ਭਰਾਵਾਂ ਦਾ ਵੀ ਵੱਡਾ ਸਹਿਯੋਗ ਹੈ। ਅੱਜ ਦੇ ਦਿਨ ਦਾ ਚੌਥਾ ਮੁਕਾਬਲਾ, ਦੁਤਾਲ ਵਾਲੀ ਆ ਗਈ ਵੀ ਪੇਰੂ ਟੀਮ ਦੁਤਾਲ। ਦੁਤਾਲ ਵਾਲੇ ਪਲੇਅਰਾਂ ਨੂੰ ਬੇਨਤੀ ਹੈ, ਦੁਤਾਲ ਨਹੀਂ ਹਜੇ ਤੱਕ ਪੁੱਜੀ।
18 ਤੇ 19 ਮਾਰਚ ਡੇਢ ਦਾ ਕਬੱਡੀ ਕੱਪ।
ਦੇਖ ਸਕਦੇ ਹੋ ਮਾਹੌਲ ਮੇਲੇ ਦਾ।
ਬੈਸਟ ਰੇਡਰ ਜਾਫੀ ਨੂੰ
ਸਿਰਾ ਲੱਗਿਆ ਪਿਆ ਟਿੰਕੂ ਵਰਮਾ।
ਸਾਡੇ ਵੀਰ ਸੰਦੀਪ ਸਾਬਰੇ ਦੀ ਨਾਲ ਰਣਵੀਰ ਗਿੱਲ ਵੀ ਸੱਦਾ ਦਿੰਦੇ ਹੈ।
ਮਨਦੀਪ ਕਿਵੇਂ ਆ?
ਨਾਲ
ਦੇਖ ਸਕਦੇ ਹੋ ਬਾਈ। ਲਓ ਜੀ, ਸੰਦੀਪ ਲੁੱਦਰ ਦੜਬੇ ਵਾਲਾ ਵੀ ਆਇਆ ਅੱਜ ਦੇ ਮੇਲੇ ਤੇ। ਲੁੱਦਰ ਪਹੁੰਚਿਆ ਦੜਬੇ ਵਾਲਾ। ਤੇ ਖਿਡਾਰੀ ਦੇਖ ਸਕਦੇ ਹੋ ਉਧਰਲੇ ਪਾਸੇ ਸਿਰਾ ਲੱਗਿਆ ਪਿਆ। ਤੇ ਪਹਿਲੀ ਕਬੱਡੀ ਕਿਹਦੇ ਹਿੱਸੇ ਦੇ ਵਿੱਚ ਆਊਗੀ ਇੱਧਰ?
ਗੋਗੋ ਰਾਏ ਧਰਾਣੇ ਵਾਲਾ ਤੇ ਆਮਨਾ ਭੁੰਦੜ ਤੇ ਇੱਧਰ ਵੀ ਦਿਖਾਉਣਾ।
ਸੁਲਤਾਨ ਬਾਗੀ ਦੀ ਲਓ ਪਹਿਲੀ ਕਬੱਡੀ ਇਸ ਮੈਚ ਦੀ ਕਹਿੰਦੇ ਸੁਲਤਾਨ ਆ ਔਰ ਇਹਦੀ ਸਾਈਡ ਹਰਜੀਤ ਸੁਲਤਾਨ ਪਿੰਡ ਹੈ, ਇੱਕ ਰੁਜ਼ਗਾਰ ਪਿੰਡ, ਇੱਕ ਸੁਲਤਾਨ ਪਿੰਡ, ਜ਼ਿਲ੍ਹਾ ਪਟਿਆਲਾ ਹੈ।
ਲਓ ਜੀ ਆਮਨਾ ਭੁੰਦੜ, ਆਮਨਾ ਭੁੰਦੜ ਬਾਈ ਸਿਰਾ ਜੱਫਾ, ਜੀਤ ਕੋਟਲੀ ਤਗੜਾ ਜੱਫਾ ਲਾਉਂਦਾ ਬਾਈ ਪੂਰਾ। ਸੁਲਤਾਨ ਸ਼ਮਸ਼ਪੁਰ ਪਹੁੰਚਿਆ ਜੀ, ਦੇਖ ਸਕਦੇ ਹੋ ਅੱਜ ਦੇ ਮੇਲੇ ਤੇ।
ਗੋਰਾ ਹਰਿਆਣੀ ਅਕਸ਼ਰ ਬਾਬਾ ਜੀ ਮੰਮੀ ਤੇ ਨਾਲ
ਆਮਨਾ ਭੁੰਦੜ ਵਾਲਾ ਜੱਫਾ ਲਾਇਆ, ਜੀਤ ਕੋਟਲੀ ਨੇ ਲਾਇਆ ਬਾਈ।
ਸਿੰਘ ਪਿੰਡੂ ਹੈ, ਜਤਾਰ ਪਿੰਡ, ਆਓ ਮੇਰੇ ਮਿੱਤਰੋ, ਇਸੇ ਨੰਗੇ ਦਾ ਖਿਡਾਰੀ ਹੈ। ਇੱਕ ਪਾਸੇ ਕੋਟਲੀ ਵਾਲਾ ਜੀਤ ਗੁਰਪ੍ਰੀਤ ਜੱਗੀ ਵਾਲੇ ਨਾਲ ਕਹਿੰਦਾ ਜੀ ਗੁਰਪ੍ਰੀਤ ਦੀ ਕੱਟੀ ਆਪਾਂ ਸਨਮਾਨ ਕਰਾਂਗੇ ਇਸ ਨੌਜਵਾਨ ਖਿਡਾਰੀ।
ਬਾਬਰਾ ਠਿੱਕਰੀ ਵਾਲੀ ਆ।
ਜਿਹੜੇ ਮੇਰੇ ਵੀਰ ਟੀਮਾਂ ਦੇ ਨਾਲ ਸਾਡੇ ਆਇਆ ਧਰਮਾ ਔਰ ਉਹਨਾਂ ਦੇ ਨਾਲ ਸਤਨਾਮ ਜੰਗਲ ਤੇ ਨਾਲ ਸਾਡਾ ਵੀਰ ਜਿਹੜਾ ਹੈ ਅਮਰੀਕ ਘੁਮਾਣਾ ਵਾਲਾ ਹੈ।
ਲਓ ਜੀ ਸੰਦੀਪ ਦੋਦੇ ਵਾਲਾ ਬਹੁਤ ਟਾਈਮ ਬਾਅਦ ਗਰਾਊਂਡਾਂ 'ਚ ਆਇਆ। ਠੀਕ ਆ ਬਾਈ, ਕਿਹੜੀ ਟੀਮ 'ਚ ਖੇਡ ਰਹੇ ਅੱਜ? ਦੇਖ ਸਕਦੇ ਹੋ ਇੱਧਰ
ਇਹ ਵੀਰ ਸਾਡੇ ਜਿਹੜੇ ਡਿਊਟੀ ਨਿਭਾਉਣਗੇ।
ਰੁਪਿੰਦਰ ਦਤਾਲ ਆ ਗਿਆ ਬਾਈ, ਟੌਪ ਟੌਪ ਦੇ ਮੱਲ ਆਏ ਹੋਏ ਨੇ ਅੱਜ।
ਸਾਡਾ ਸਾਡਾ
ਬਹੁਤ ਧੰਨਵਾਦ ਹੈ ਧਰਮਾ ਜੀ, ਮੈਂ ਅੱਧਾ ਕੁ ਮਿੰਟ ਲੈਣਾ ਤੁਹਾਡਾ। ਜਿਹੜੇ ਵੀਰਾਂ ਨੂੰ ਤੇ ਗਰਾਊਂਡ ਦੇ ਵਿੱਚ ਦਿਸਦਾ ਠੀਕ ਹੈ, ਤੇ ਜਿਹੜਾ ਨੂੰ ਨਹੀਂ ਦਿਸਦਾ ਉਹ ਸਾਹਮਣੇ ਸਕਰੀਨ ਤੇ ਨਜ਼ਰ ਮਾਰ ਲਿਓ। ਆ ਮੇਰੇ ਨਾਲ ਚੜ੍ਹਦੀ ਜੀ ਬਲੇਸਰਾ ਹੈ ਨੌਜਵਾਨ ਲਾਡੀ ਚੌਂਦੇ ਵਾਲਾ, ਬਹੁਤ ਵਧੀਆ ਖਿਡਾਰੀ ਹੈ, ਪਰ ਕਬੱਡੀ ਸਰਬਜੀਤ ਦੀ ਸੱਟਾਂ ਫੇਟਾਂ ਦੀ ਖੇਡ ਹੈ, ਆਪਾਂ ਇਹ ਮੰਨਦੇ ਹਾਂ, ਪਰ ਜਿਵੇਂ ਕਹਿੰਦੇ ਨੇ ਨਾ ਵੀ ਇਹਦੇ ਤੇ ਸੱਟਾਂ ਮਗਰ ਹੀ ਪੈ ਗਈਆਂ। ਇੱਕ ਗੋਡੇ ਦਾ ਦੋ ਵਾਰੀ ਆਪਰੇਸ਼ਨ ਹੋਇਆ ਔਰ ਦੂਜੇ ਦਾ ਵੀ ਦੋ ਵਾਰੀ ਹੋਇਆ। ਆ ਹੁਣ ਪੰਜਵੀਂ ਵਾਰੀ, 2 ਤੇ 2 4, ਪੰਜਵੀਂ ਵਾਰੀ ਇਹ ਨੌਜਵਾਨ ਦੇ ਸੱਟ ਲੱਗੀ। ਪਿਛਲੇ ਸਾਲ ਜਦੋਂ ਆਪਰੇਸ਼ਨ ਕਰਾਇਆ ਸੀਗਾ, ਸਾਰਿਆਂ ਤੋਂ ਕਿਸੇ ਤੋਂ 20 ਫੜਿਆ, ਕਿਸੇ ਤੋਂ 30 ਫੜਿਆ, ਫੜ ਤੜ ਕੇ ਜਿਹੜਾ ਮੇਰੇ ਵੀਰੋ ਉਹ ਆਪਰੇਸ਼ਨ ਕਰਵਾਇਆ ਔਰ ਮਸਾਂ ਠੀਕ ਹੋਇਆ ਸੀਗਾ। ਤੇ ਆਪਰੇਸ਼ਨ ਤੋਂ ਬਾਅਦ ਮੇਰਾ ਖਿਆਲ ਹੈ ਸਾਲ ਦੀ ਰੈਸਟ ਤੋਂ ਬਾਅਦ ਇਹ ਪਹਿਲਾ ਮੈਚ ਖੇਡਿਆ ਤੇ ਇਹਦੇ ਪਹਿਲੇ ਮੈਚ ਤੇ ਫੇਰ ਸੱਟ ਲੱਗੀ, ਸੱਟ ਵੀ ਵੱਡੀ ਲੱਗੀ ਹੈ ਮੇਰੇ ਵੀਰੋ।
ਧਰਮਾ ਹਰਿਓ ਜੀ ਪਹੁੰਚੇ ਆ ਜੀ।
ਅੱਜ ਇਸ ਨੌਜਵਾਨ ਨੂੰ ਭਰਾ ਨੂੰ ਅਸੀਂ ਬੁਲਾਇਆ ਹੈ। ਮੈਂ ਜਿੰਨੇ ਵੀ ਪੇਜਾਂ ਵਾਲੇ ਹੈ, ਜਿੰਨੇ ਵੀ ਕਬੱਡੀ ਦੇ ਖਿਡਾਰੀ ਹੈ, ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰੀਏ, ਇਸ ਵੀਡੀਓ ਨੂੰ ਵਾਇਰਲ ਕਰੀਏ। ਇਹ ਭਰਾ ਦਾ ਗੂਗਲ ਪੇ ਨੰਬਰ ਜਿਹੜਾ ਹੈਗਾ 9814477925, ਲਾਡੀ ਚੌਂਦੇ ਦੇ ਨਾਂ ਤੇ ਇਹਦਾ ਗੂਗਲ ਪੇ ਹੈ। ਆਪਾਂ ਸਾਰਿਆਂ ਨੇ ਸਪੋਰਟ ਕਰਨੀ ਹੈ। ਜਿੰਨੇ ਵੀ ਮੇਰੇ ਭਰਾ ਇਸ ਗਰਾਊਂਡ ਦੇ ਦਾਇਰੇ ਤੇ ਬੈਠੇ ਹੈ, ਸਾਰਿਆਂ ਨੂੰ ਬੇਨਤੀ ਕਰਦੇ ਆ। ਗੁਰਪ੍ਰੀਤ ਬਾਈ, ਮੈਂ ਸ਼ੁਰੂਆਤ ਤੇਰੇ ਤੋਂ ਕਰ ਰਿਹਾ। 5000 ਰੁਪਇਆ ਗੁਰਪ੍ਰੀਤ ਦੁਬਈ ਵੱਲੋਂ ਕਿ ਵੱਧ ਕਰ ਰਿਹਾ ਹੈ। ਆਇਆ ਭੱਜ ਕੇ ਸੁਣਿਆ ਬਾਈ ਨੇ ਹੱਥੋਂ ਹੱਥ ਕਰਾਣੀ, ਪੰਜ ਨਾਲ ਗੱਲ ਨਹੀਂ ਬਣਨੀ, ਮੁੰਡਾ ਮਜਬੂਰ ਹੈ ਕਿਉਂਕਿ ਇਹੋ ਜਿਹੇ ਦਾਨੀ ਭਰਾ ਵੀ ਸਾਨੂੰ ਚਾਹੀਦੇ ਹੈ।
31,000 ਰੁਪਇਆ ਗੁਰਪ੍ਰੀਤ ਦੁਬਈ ਵੱਲੋਂ ਇਸ ਭਰਾ ਦੇ ਇਲਾਜ ਲਈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਤੁਸੀਂ ਵੇਖ ਲਓ ਵੀ ਆ ਜਿੱਥੇ ਕਹਿੰਦੇ ਹੁੰਦੇ ਨਾ ਵੀ ਦਾਨੀ ਤੇ ਭਗਤ ਸੂਰਮੇ ਨਿੱਤ ਨਹੀਂ ਆਉਂਦੀਆਂ ਮਾਵਾਂ। ਗੁਰਪ੍ਰੀਤ, ਤੇਰਾ ਬਹੁਤ ਸਤਿਕਾਰ ਹੈ ਸੋਹਣਿਆ, ਜਿਉਂਦਾ ਵਸਦਾ ਰਹਿ। ਮੈਂ ਸਾਰਿਆਂ ਨੂੰ ਕਰੂੰਗਾ ਦਾਨੀ ਭਰਾ।
ਬਾਈ ਸਿਆਣ ਚ ਨਹੀਂ ਆਇਆ ਵਾਲਾ ਮੇਰੇ ਜੀਵਨ ਮਾਣੂਕੇ ਵਾਲਾ, ਦੇਖ ਸਕਦੇ ਹੋ।
ਉਧਰ ਪਾਲਾ ਭੜੋ ਵੀ ਆਇਆ।
ਜੀਵਨ ਮਾਣੂਕੇ ਗਿੱਲਾ।
ਕਿਹਾ ਸੀਗਾ ਵੀ ਪਾਲੇ ਦੀ ਵੀ
ਦੇਖ ਸਕਦੇ ਹੋ, ਇਹ ਅਜੂਬਾ ਕਬੱਡੀ ਦਾ।
ਵੀਰ ਦਾ ਇਲਾਜ ਹੋ ਗਿਆ।
ਬਾਈ ਗੱਡੀ ਦੀਆਂ ਮੁਬਾਰਕਾਂ ਤੈਨੂੰ ਬਹੁਤ ਬਹੁਤ, ਦੇਖ ਸਕਦੇ ਹੋ। ਇਹ ਆ ਜੀਵਨ ਮਾਣੂਕੇ ਵਾਲਾ।
ਜ਼ਰੂਰ ਵਾਇਰਲ ਕਰਾਂਗੇ, ਕਿਉਂਕਿ ਸਾਡਾ ਫਰਜ਼ ਬਣਦਾ ਹੈ ਵੀ ਜੇਕਰ ਕੋਈ ਖਿਡਾਰੀ ਇੰਜਰਡ ਹੈ, ਉਹਨੂੰ ਉਠਾਉਣਾ ਔਰ
ਸੋਨਾ ਬਾਂਦਰ ਡੋਡ ਵਾਲਾ ਇੱਧਰ। ਗੌਰਵ ਚੀਮਾ ਜੀ, ਕਿਵੇਂ ਹੋ? ਠੀਕ ਹੈ।
ਆਪਾਂ ਆਉਣ ਵਾਲੇ ਦਿਨਾਂ 'ਚ ਤੇਰਾ ਵੀ ਔਰ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਕੀਤੀ ਹੈ। 21,000 ਦੀ ਨਗਦ ਰਾਸ਼ੀ ਦੇ ਨਾਲ ਕਰਮਾ ਪਾਤੜਾਂ ਵਾਲਾ ਕਹਿੰਦਾ ਵੀ ਆਪਾਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕਰਨਾ ਹੈ ਇਸ ਨੌਜਵਾਨ ਭਰਾ ਦਾ ਹੈ 21,000 ਦੀ ਨਗਦ ਰਾਸ਼ੀ ਦੇ ਨਾਲ। ਕਰਮਾ ਜੀ, 11,000 ਰੁਪਇਆ ਲਾਡੀ ਚੌਂਦੇ ਵਾਲੇ ਨੂੰ ਵੀ ਦੇਣਾ ਅੱਜ ਆਪਾਂ, ਮੁੰਡਾ ਬੜਾ ਮਜਬੂਰ ਹੈ, ਆਪਣੀ ਕਲੱਬ ਵੱਲੋਂ ਕਰ ਦਿਓ, ਗੋਲਡਨ ਸਟਾਰ ਸਪੋਰਟਸ ਕਲੱਬ ਵੱਲੋਂ 11,000 ਰੁਪਇਆ ਮੇਰੇ ਵੀਰੋ ਲਾਡੀ ਚੌਂਦੇ ਦਾ ਵੀ ਆਪਾਂ ਸਨਮਾਨ ਜਿਹੜਾ ਹੈ ਉਹ ਜ਼ਰੂਰ ਕਰਾਂਗੇ, ਕਿਉਂਕਿ ਉਹ ਮਜਬੂਰ ਹੈ, ਉਹਨੂੰ ਲੋੜ ਹੈ। ਔਰ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਪਾਂ ਸਪੋਰਟ ਕਰੀਏ। ਇਧਰ ਗੁਰਦਿੱਤ ਕਾਰਜਨ, ਮਹਾਨ ਖਿਡਾਰੀ ਗੁਲਜ਼ਾਰ ਮੂਨਕ ਤੋਂ ਕਹਿੰਦੇ।
ਲਓ ਜੀ, ਆਹ ਕਾਜੂ ਰਣੀਕੇ ਵਾਲਾ ਆ ਗਿਆ ਇੱਧਰ।
ਟੀਮ ਦੇ ਦੋ
ਟੌਪ ਟੌਪ ਦੇ ਖਿਡਾਰੀ ਆ ਗਏ ਆ।
ਸੀਨੀਅਰ ਹੈ।
ਦੇਖ ਸਕਦੇ ਹੋ।
ਗੁਲਜ਼ਾਰੀ ਮੂਨਕ ਹੈ ਇਹ।
ਬੱਬੂ ਝਨੇੜੀ ਆ ਗਿਆ, ਟੌਪ ਦਾ ਖਿਡਾਰੀ ਸਾਡੀ ਖੇਡ ਕਬੱਡੀ ਦਾ। ਤੇ
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਵਿਕਾਸ ਇੱਧਰਲੇ ਪਾਸੇ ਬਾਈ, ਟੌਪ ਟੌਪ ਦੇ ਮੱਲ ਪਹੁੰਚ ਗਏ ਆ। ਵਿਕਾਸ ਆ ਗਿਆ ਸ਼ਾਹਕੋਟ ਲਾਈਨ। ਕਿਹੜੀ ਟੀਮ ਖੇਡਣਾ? ਗੁਰਦਾਸਪੁਰ ਚ, ਗੁਰਦਾਸਪੁਰ ਲਾਈਨ ਚ। ਕਾਸਕੋ ਦਾ ਵਿੱਕੀ ਤੇ ਉਹਨਾਂ ਦੇ ਪਿੰਡ ਦਾ ਸ਼ੀਰਾ। ਸੁਨੀਲ ਧਮਤਾਨ ਵਾਲਾ ਦੇਖ ਸਕਦੇ ਹੋ ਤੁਸੀਂ।
ਧਰਮਾ ਹਰਿਆਲੀ ਦੇ ਨਾਲ ਪਹਿਲੇ ਹਾਫ ਲਈ ਸਨਮਾਨ ਜੈਗੋ ਜੀ ਤੇ ਸੈਕੰਡ ਹਾਫ ਲਈ ਅਮਰੀਕ ਕੁਮਾਰ ਸਾਹਿਬ।
ਸ਼ੀਰੇ ਕਿਵੇਂ ਆ? ਸ਼ੀਰਾ ਚੱਕ ਲਈ ਸ਼ੇਰ ਵਾਲਾ ਜੀ ਇੱਧਰ ਤੇ ਦੇਖ ਸਕਦੇ ਹੋ ਟੌਪ ਟੌਪ ਦੇ ਮੱਲ ਆ ਗਏ ਇੱਧਰ। ਆ ਬਾਈ ਭੋਲਾ ਜੀਂਦ ਵਾਲਾ, ਕੱਲ ਬਾਈ ਮੁਬਾਰਕਾਂ ਬਹੁਤ ਬਹੁਤ। ਕੱਲ ਫੋੜ ਜਿੱਤਿਆ ਨਾ ਬਾਈ, ਕੱਲ ਫੋੜ ਜਿੱਤਿਆ, ਲੈ ਗਏ ਪਿੰਡ। ਇਹ ਆ ਭੋਲਾ ਜੀਂਦ ਵਾਲਾ ਬਾਈ ਤੇ ਹੈਪੀ ਕਾਜੂ ਰਣੀਕੇ ਵਾਲਾ ਬਾਈ ਜੀ, ਠੀਕ ਹੋ? ਇਧਰਲੇ ਪਾਸੇ ਦੇਖ ਸਕਦੇ ਹੋ ਜੀ। ਠੀਕ ਹੈ ਰਕੇਸ਼, ਰਕੇਸ਼ ਬਾਪਰ। ਤੇ ਇਧਰਲੇ ਪਾਸੇ ਦੇਖ ਸਕਦੇ ਹੋ ਲੱਡੂ ਦਗਾਲ ਵਾਲਾ, ਇਹ ਵੀ ਟੌਪ ਦਾ ਖਿਡਾਰੀ ਆ ਇਲਾਕੇ ਦਾ। ਤੇ ਇਧਰ ਬੱਬੂ ਝਨੇੜੀ ਸ਼ਰਮੇ ਪਰਿਵਾਰ ਦਾ, ਠੀਕ ਹੈ ਬਾਈ। ਤੇ ਮਨਦੀਪ ਧਾਕੜ।